ਆਰਨੋਲਡ ਕਲਾਸਿਕ ਖੇਡਿਆ, ਪਾਵਰਲਿਫਟਿੰਗ ਕੀਤੀ। ਹਾਂਜੀ।
ਕਿਹੜਾ ਮੈਡਲ ਜਿੱਤ ਕੇ ਆਏ?
Gold medal.
ਕਿੰਨੀ ਕੁ ਖੁਸ਼ੀ ਹੋਣ ਦੀ ਘਰ ਪਹੁੰਚੇ ਇਸ ਵਾਰ?
ਬਹੁਤ ਖੁਸ਼ੀ ਹੁੰਦੀ। ਡਰ ਜਿਹਾ ਥੋੜ੍ਹਾ ਲੱਗਦਾ ਸੀ, ਚਲੋ ਕੋਈ ਗੱਲ ਨਹੀਂ, ਬਾਬੇ ਦਾ ਨਾਂ ਲਿਆ, ਚਲੋ ਕੋਈ ਗੱਲ ਨਹੀਂ। ਗੇਮ ਵੱਲ ਆਉਣ ਅਤੇ ਗੇਮ ਨਾਲ ਜੁੜਨ, ਮੇਰੀ ਤਾਂ ਇਹੋ ਉਹਨਾਂ ਨੂੰ ਸਲਾਹ ਜਿਹੜੀ। ਗੁਰਕਮਲਦੀਪ ਸਿੰਘ ਮੇਰਾ ਨਾਮ ਜੀ।
ਉੱਚੀ ਥੋੜ੍ਹਾ।
ਮੇਰਾ ਨਾਮ ਹੈਗਾ ਗੁਰਕਮਲਦੀਪ ਸਿੰਘ। ਮੇਰੀ ਏਜ ਹੈਗੀ 18। ਮੈਂ ਸਾਊਥ ਅਫਰੀਕਾ ਖੇਡ ਕੇ ਆਇਆ, ਆਰਨੋਲਡ ਕਲਾਸਿਕ ਖੇਡਿਆ, ਪਾਵਰਲਿਫਟਿੰਗ ਕੀਤੀ। ਹਾਂਜੀ।
ਕਿਹੜਾ ਮੈਡਲ ਜਿੱਤ ਕੇ ਆਏ?
Gold medal.
ਕਿੰਨੀ ਕੁ ਖੁਸ਼ੀ ਹੋਣ ਦੀ ਘਰ ਪਹੁੰਚੇ ਇਸ ਵਾਰ?
ਬਹੁਤ ਖੁਸ਼ੀ ਹੁੰਦੀ ਜੀ।
ਕਿੱਦਾਂ ਦਾ ਐਕਸਪੀਰੀਅੰਸ ਰਿਹਾ ਉੱਥੇ, ਕਿੰਨਾ ਟਫ ਸੀ ਗੇਮ?
ਗੇਮ ਟਫ ਹੈਗੀ ਥੋੜ੍ਹੀ ਜਿਹੀ, ਚਲੋ ਡਰ ਜਿਹਾ ਥੋੜ੍ਹਾ ਲੱਗਦਾ ਸੀ, ਚਲੋ ਕੋਈ ਗੱਲ ਨਹੀਂ, ਬਾਬੇ ਦਾ ਨਾਂ ਲਿਆ, ਚਲੋ ਕੋਈ ਗੱਲ ਨਹੀਂ, ਜਿੱਤਾਂਗੇ।
ਕਿਹੜੀ ਕਿਹੜੀ ਟੀਮ ਦੇ ਨਾਲ ਤੁਹਾਡੀ ਹੈਗੀ?
ਸਾਡੀ ਟੀਮ ਹੈਗੀ ਜੇ ਹਰਵਿੰਦਰ ਸਰੀਨਾ ਭਾਜੀ ਹੁਣਾਂ ਖੜ੍ਹਿਆ, ਪਾਵਰਲਿਫਟਿੰਗ ਕੀਤੀ। ਹਾਂਜੀ।
ਟੋਟਲ ਕਿੰਨਿਆਂ ਦੇਸ਼ਾਂ ਦੀਆਂ ਉੱਥੇ ਗੇਮਾਂ ਸੀ ਜਿਨ੍ਹਾਂ ਵਿੱਚੋਂ ਗੋਲਡ ਮੈਡਲ ਲੈ ਕੇ ਆਏ ਜੀ?
ਗੇਮਾਂ 'ਚ ਭਾਜੀ ਹੈਗੇ ਅਸੀਂ 20-30 ਵੀ ਹੈਗੇ ਜਿਹੜੇ ਦੇਸ਼ ਆਏ ਨੇ ਬਾਹਰ ਦੇ ਜਿੰਨੇ ਵੀ। ਹਾਂਜੀ।
ਤੁਹਾਡੀ ਗੇਮ ਕਿਹਦੇ ਨਾਲ ਸੀ ਜਿਹੜੀ ਫਾਈਨਲ?
ਮੇਰੀ ਗੇਮ ਹੈਗੀ ਕੈਨੇਡਾ ਦੇ ਦੋ ਕੁੜੀਆਂ ਸੀ ਅਤੇ ਫੋਰ ਮੁੰਡੇ।
ਹਾਂਜੀ।
ਹਾਂਜੀ, ਅਤੇ ਸਾਊਥ ਅਫਰੀਕਾ।
ਕਿੰਨੀ ਕਿੰਨੀ ਖੁਸ਼ੀ ਹੋਈ ਅੱਜ ਗੋਲਡ ਨਾਲ?
ਬਹੁਤ ਖੁਸ਼ੀ ਹੋਈ।
ਤੇ ਕੀ ਕਹਿਣਾ ਚਾਹੁੰਦੇ ਹੋ, ਤਿਆਰ ਕੀਤਾ ਤੁਹਾਨੂੰ ਤੁਹਾਡੇ ਕੋਚ ਨੇ ਇੰਨੀ ਮਿਹਨਤ ਕੀਤੀ?
ਮੈਂ ਤਾਂ ਇਹੋ ਕਹਿਣਾ ਚਾਹੁੰਦਾ ਵੀ ਜਿਹੜੇ ਸਾਡੇ ਜਿਹੜੇ ਹੁਣ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਮੈਂ ਤਾਂ ਇਹੋ ਕਹਿਣਾ, ਨਸ਼ਿਆਂ ਨੂੰ ਛੱਡ ਕੇ ਅਤੇ ਇੱਧਰ ਵਾਹੁਣ, ਗੇਮ ਵੱਲ ਆਉਣ ਅਤੇ ਗੇਮ ਨਾਲ ਜੁੜਨ। ਮੇਰੀ ਤਾਂ ਇਹੋ ਉਹਨਾਂ ਨੂੰ ਸਲਾਹ ਜਿਹੜੀ।
ਅਗਲੀ ਤਿਆਰੀ ਕੀ ਕਰ ਰਹੇ ਹੋ?
ਅਗਲੀ ਤਿਆਰੀ ਹੈ ਵੀ ਸਪੇਨ ਦੀ ਤਿਆਰੀ ਕਰਨੀ, ਨੈਕਸਟ ਮੈਚ ਜਿਹੜਾ ਆਉਂਦਾ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਹਾਂਜੀ।
ਬੇਟੇ ਦਾ ਨਾਮ ਗੁਰਕਮਲਦੀਪ ਸਿੰਘ ਹੈ।
ਹਾਂਜੀ।
ਮੈਨੂੰ ਬੜੀ ਖੁਸ਼ੀ ਹੋਈ ਹੈ ਵੀ ਗੋਲਡ ਮੈਡਲ ਜਿੱਤ ਕੇ ਲਿਆਇਆ ਸਾਊਥ ਅਫਰੀਕਾ 'ਚੋਂ।
ਕਿਹੜੀ ਗੇਮ ਖੇਡ ਕੇ ਆਏ ਹੋ?
ਇਹ ਪਾਵਰ ਲਿਫਟਿੰਗ।
ਤੇ ਕਿੰਨੀ ਕੁ ਖੁਸ਼ੀ ਆ ਜਦੋਂ ਕੋਈ ਜਾਂਦਾ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਲੋਕ ਵਧਾਈਆਂ ਦਿੰਦੇ ਨੇ। ਹਾਂਜੀ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਆਪਣੇ ਬੇਟੇ ਤੇ?
ਮਾਣ ਬਹੁਤ ਮਹਿਸੂਸ ਹੋ ਰਿਹਾ ਜੀ, ਛੋਟੀ ਉਮਰ 'ਚ ਗੇਮ ਖੇਡ ਕੇ ਆਇਆ। ਬਾਕੀ ਸਰਕਾਰਾਂ ਨੂੰ ਚਾਹੀਦਾ ਵੀ ਇਹਨਾਂ ਬੱਚਿਆਂ ਨੂੰ, ਜਿਹੜੇ ਗਰੀਬ ਘਰਾਂ ਦੇ ਬੱਚੇ ਨੇ, ਇਹਨਾਂ ਨੂੰ ਚੁੱਕਣਾ ਚਾਹੀਦਾ, ਤਾਂ ਉਹ ਸਰਕਾਰ ਨੂੰ ਬੈਨੀਫਿਟ ਦੇਣੇ ਚਾਹੀਦੇ ਨੇ, ਕੋਈ ਨੌਕਰੀਆਂ 'ਚ ਦੇਣ ਚਾਹੇ ਉਹ ਕਾਹੇ ਹੋਰ ਚੀਜ਼ਾਂ 'ਚ ਦੇਣ। ਬਾਕੀ ਅਸੀਂ ਚਾਹੁੰਦੇ ਹਾਂ ਵੀ ਹਰ ਇੱਕ ਦਾ ਬੱਚਾ ਤਰੱਕੀ ਕਰੇ, ਪਰ ਸਾਨੂੰ ਬੜਾ ਮਾਣ ਮਹਿਸੂਸ ਆ। ਹਰਜੀਤ ਸਿੰਘ ਗੌਨਪੁਰਾ ਜਿਹੜਾ ਹੈ, ਇਹਨੇ ਮੈਨੂੰ ਆਪਣਾ ਤਰੱਕੀ ਦਵਾਈ ਹੈ। ਇਹਨੇ 2-2.5 ਮਹੀਨੇ ਤਿਆਰ ਕੀਤਾ ਇਹਨੇ, ਤੇ ਮੋਗੇ ਵਾਲੇ ਭਾਜੀ ਹੋਣਾ ਇਹਨੂੰ ਬਾਹਰ ਖੜਿਆ ਤੇ ਉਹਨਾਂ ਉੱਥੋਂ ਜਿੱਤ ਕੇ ਲਿਆ ਹੈ।
ਨੌਜਵਾਨਾਂ ਨੂੰ, ਹੋਰਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਉਹ ਇਹ ਵੀ ਨਸ਼ੇ ਛੱਡ ਕੇ ਤੇ ਆਪਣਾ ਗੇਮਾਂ ਵੱਲ ਧਿਆਨ ਦੇਣ, ਖੇਡਣ ਵੱਲ ਧਿਆਨ ਦੇਣ, ਇਹਨਾਂ 'ਚ ਰੁਚੀ ਵਧਾਉਣ ਆਪਣੇ।
ਜੇ ਬੱਚਾ ਵੱਧਦਾ ਹੈ ਅਗਾਂਹ ਹੋਰ ਦੇਸ਼ਾਂ 'ਚ ਵੱਡੀਆਂ ਮੱਲਾਂ ਮਾਰਨ ਲਈ ਕਰਦੇ, ਸਾਥ ਦਓਗੇ ਪੂਰਾ ਦੇਣ ਦਾ?
ਹਾਂ, ਪੂਰਾ ਪੂਰਾ ਸਾਥ ਦੇਵਾਂਗੇ। ਮਹਾਰਾਜ ਕਿਰਪਾ ਕਰੇ, ਗੁਰੂ ਰਾਮਦਾਸ।
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਹਰਜੀਤ ਸਿੰਘ ਕਾਮਲਪੁਰਾ। ਇਹ ਮੇਰਾ ਸਟੂਡੈਂਟ ਹੈ ਜੀ ਗੁਰਕਮਲਦੀਪ ਸਿੰਘ ਚਮਿਆਰੀ ਤੋਂ। ਇਹ ਪਾਵਰ ਲਿਫਟਿੰਗ ਕਰਦਾ ਜੀ ਤੇ ਸਾਊਥ ਅਫਰੀਕਾ ਦੇ ਵਿੱਚੋਂ ਇਹ ਪਾਵਰ ਲਿਫਟਿੰਗ ਜੋ ਗੋਲਡ ਮੈਡਲ ਲੈ ਕੇ ਆਇਆ ਜੀ। ਪਾਵਰ ਲਿਫਟਿੰਗ ਦੇ ਵਿੱਚ ਤਿੰਨ ਇਵੈਂਟ ਹੁੰਦੇ ਆ, ਇੱਕ ਸਕੈਟ, ਇੱਕ ਬੈਂਚ ਪ੍ਰੈਸ, ਇੱਕ ਡੈੱਡ ਲਿਫਟ। ਇਹ ਸਬ ਜੂਨੀਅਰ ਦੇ ਵਿੱਚੋਂ ਜਿਹੜਾ ਗੋਲਡ ਲੈ ਕੇ ਆਇਆ ਜੀ। ਹਾਂਜੀ।
ਕੀ ਲੱਗਦਾ ਕਿੰਨੀ ਕੁ ਮਿਹਨਤ ਕਰਨੀ ਪਈ ਇਹਨੂੰ ਜਿਹੜਾ ਤਿਆਰ ਕਰਨਾ?
ਇਹ ਬੱਚਾ ਜੀ ਥੋੜ੍ਹਾ ਚਿਰ 2-3 ਮਹੀਨੇ ਹੋਏ ਮੇਰੇ ਕੋਲ ਪ੍ਰੈਕਟਿਸ ਕਰਦੇ ਨੂੰ ਤੇ ਇਹਦੀ ਗੇਮ ਬਹੁਤ ਵਧੀਆ ਸੀ, ਜਲਦੀ ਤੁਰ ਪਿਆ ਗੇਮ ਦੇ ਵਿੱਚ ਤੇ ਬਾਕੀ ਮਾਲਕ ਦੀ ਕਿਰਪਾ ਇਹਦੇ ਉੱਤੇ। ਤੇ ਐਰਕਾਂ ਸਾਊਥ ਅਫਰੀਕਾ 'ਚ ਗਿਆ ਆ, ਗਾਂਹ ਇਹਦੀ ਸਿਲੈਕਸ਼ਨ ਜਿਹੜੀ ਹੋਰ ਵੀ ਦੇਸ਼ ਦੇ ਵਿੱਚ ਹੋਏਗੀ।
ਕੀ ਲੱਗਦਾ ਵਾ ਕਿੰਨੀ ਕੁ ਮਿਹਨਤ ਇਹਦੀ ਰਹੀ ਤੇ ਕਿੰਨੀ ਕੁ ਖੁਸ਼ੀ ਆ ਵੀ ਤੁਹਾਡਾ ਤਿਆਰ ਕੀਤਾ ਬੱਚਾ ਗੋਲਡ ਜਿੱਤ?
ਹਾਂਜੀ, ਮਿਹਨਤ ਵੀ ਕਰਦਾ ਪੂਰੀ, ਖੁਸ਼ੀ ਵੀ ਪੂਰੀ ਪੂਰੀ ਆ ਜੀ, ਕਿਉਂ ਗੋਲਡ ਲੈ ਗਿਆ। ਗੋਲਡ ਜਿਸ ਤਰ੍ਹਾਂ ਤੁਹਾਨੂੰ ਪਤਾ ਕੋਈ ਸੌਖੀ ਮੋਟੀ ਗੱਲ ਨਹੀਂ ਆ। ਇਹ ਛੋਟੀ ਉਮਰ ਦੇ ਵਿੱਚ ਸਬ ਜੂਨੀਅਰ ਦੇ ਵਿੱਚ ਲੈ ਗਿਆ ਜੀ। ਸਭ ਤੋਂ ਧੰਨਵਾਦ ਕਰਦੇ ਹਾਂ ਹਰਵਿੰਦਰ ਸਿੰਘ ਸਲੀਨਾ, ਜਿਹਨੇ ਉਹਨੇ ਖੜਿਆ ਮੋਗੇ ਤੋਂ, ਤੇ ਉਹਨਾਂ ਦੀ ਬਦੌਲਤ ਇਹ ਕੰਮ ਹੋਇਆ ਜੀ।
ਸਰਕਾਰ ਦੀ ਕਿੰਨੀ ਕੁ ਸਪੋਰਟ ਚਾਹੀਦੀ ਹੈ ਜੀ?
ਸਰਕਾਰ ਦੀ ਸਪੋਰਟ ਤੇ ਪਲੇਅਰਾਂ ਨੂੰ ਚਾਹੀਦੀ ਪੂਰੀ ਜੀ। ਜਿੱਦਾਂ ਮੰਨ ਲਓ ਹੁਣ ਇਹ ਗਰੀਬ ਘਰਾਂ ਦੇ ਵਿੱਚੋਂ, ਇਹ ਵੀ ਵਿਚਾਰਾ ਮਾਤੜ ਪਰਿਵਾਰ ਆ ਤੇ ਇਹਦੀ ਸਪੋਰਟ ਕਰਨੀ ਚਾਹੀਦੀ। ਹੁਣ ਖਰਚਾ ਲਾ ਕੇ ਗਿਆ ਆਪ ਤੇ ਚਾਹੀਦਾ ਪਰ ਸਰਕਾਰ ਨੂੰ ਹੀ ਖਰਚਾ ਜਿਹੜਾ ਇਹ ਲਾ ਗਿਆ ਹੈ। ਪਰ ਗਾਂਹ ਵਾਸਤੇ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਖਰਚਾ ਲਾਵੇ ਜੋ ਬਾਹਰ ਦੇਸ਼ ਜਾਵੇ।
ਅੱਗੇ ਕਿਹੜੀ ਗੇਮ ਦੀ ਤਿਆਰੀ ਕਰ ਰਹੇ ਹੋ?
ਅੱਗੇ ਜੀ ਹੁਣ ਫਿਰ ਆਰਨੋਲਡ ਕਲਾਸਿਸ ਹੋਣਾ ਜੀ ਇਹ ਸਪੇਨ ਦੇ ਵਿੱਚ, ਉਹਦੀ ਤਿਆਰੀ ਕਰ ਰਿਹਾ।